ਸਰਕਾਰੀ ਐਲੀਮੈਂਟਰੀ ਸਕੂਲ ਵਿੱਚ ਅਧਿਆਪਕਾਂ ਦਾ ਸਕੂਲ ਦੀ ਸਫਾਈ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਸਕੂਲ ਵਿੱਚ ਵੱਡੀ ਵੱਡੀ ਬੂਟੀ ਖੜੀ ਹੈ, ਵਿਦਿਆਰਥੀਆਂ ਨੂੰ ਉਸ ਵਿੱਚੋਂ ਲੰਘ ਕੇ ਬਾਥਰੂਮ ਲਈ ਜਾਣਾ ਪੈਂਦਾ ਹੈ। ਕਿਸੇ ਸਮੇਂ ਕੋਈ ਵੱਡੀ ਘਟਨਾ ਵਾਪਰ ਸਕਦੀ ਹੈ, ਕਿਉਂਕਿ ਬਰਸਾਤਾਂ ਦਾ ਮੌਸਮ ਹੋਣ ਕਰਕੇ ਕੋਈ ਵੀ ਕਿਸੇ ਟਾਈਮ ਜ਼ਹਿਰੀਲਾ ਜਾਨਵਰ ਆਦਿ ਨਿਕਲ ਸਕਦੇ ਹਨ। ਦੱਸਣਯੋਗ ਹੈ ਕਿ ਸਕੂਲ ਦੇ ਗੇਟ ਅੰਦਰ ਸਿੱਖਿਆ ਵਿਭਾਗ ਦੇ ਦੋ ਬੀਪੀਓ ਦਫ਼ਤਰ ਵੀ ਹਨ। ਇਸ ਦੇ ਬਾਵਜੂਦ ਵੀ ਸਕੂਲ ਵਿੱਚ ਵੱਡੀ ਵੱਡੀ ਭੰਗ ਵਗੈਰਾ ਦੀਆਂ ਬੂਟੀਆਂ ਦੇਖਣ ਨੂੰ ਮਿਲੀਆਂ ਹੈ। ਇਸ ਦੇ ਬਾਵਜੂਦ ਵੀ ਅਧਿਆਪਕਾਂ ਨੂੰ ਕਿਸੇ ਅਫਸਰ ਜਾਂ ਸਰਕਾਰ ਦਾ ਡਰ ਭੌ ਨਹੀਂ ਜਾਪਦਾ। ਪੱਤਰਕਾਰਾਂ ਦੀ ਟੀਮ ਨੇ ਜਦੋਂ ਇਸ ਬਾਰੇ ਸਕੂਲ ਦੇ ਮੁਖੀ ਮਾਸਟਰ ਅਮਨਦੀਪ ਸਿੰਘ ਨਾਲ ਗੱਲਬਾਤ ਕਰਨੀ ਚਾਹੀ ਤਾਂ ਪਹਿਲਾਂ ਤਾਂ ਉਹ ਕੈਮਰੇ ਦੇ ਅੱਗੋਂ ਬਚਦੇ ਨਜ਼ਰ ਆਏ, ਪਰੰਤੂ ਫਿਰ ਇਹ ਕਹਿ ਕੇ ਪੱਲਾ ਝਾੜ ਦਿੱਤਾ ਕਿ ਉਹ ਜਲਦ ਹੀ ਸਫਾਈ ਕਰਵਾ ਦੇਣਗੇ।
ਬਤੌਰ ਕੀ ਕੰਮ ਕਰ ਰਹੇ ਹੋ?
ਹੈਡ ਟੀਚਰ ਜੀ।
ਹੈਡ ਟੀਚਰ। ਜਿਹੜਾ ਤੁਹਾਡੇ ਇੱਥੇ ਜਾਣੀ ਕਿ ਜਿਵੇਂ ਸੁੱਕੇ ਦੀ ਬੂਟੀ ਖੜੀ ਆ, ਬਾਥਰੂਮਾਂ ਦਾ ਬਹੁਤ ਮਾੜਾ ਹਾਲ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਸਾਡੇ ਕੋਲ ਕਲਾਸ ਚਾਰ ਦੀ ਸਮੱਸਿਆ ਜੀ, ਠੀਕ ਹੈ ਜੀ। ਬਾਕੀ ਅਸੀਂ ਆਪਣੇ ਲੈਵਲ ਤੇ ਐਫਰਟਸ ਕਰ ਰਹੇ ਹਾਂ ਜੀ ਪਿਛਲੇ ਇੱਕ ਹਫ਼ਤੇ ਤੋਂ। ਇਹ ਛੇਤੀ ਹੀ ਸਮੱਸਿਆ ਕਮੇਟੀ ਵਾਲਿਆਂ ਨੂੰ ਵੀ ਕਿਹਾ ਹੋਇਆ ਜੀ, ਪਿੰਡ ਵਾਲਿਆਂ ਨੂੰ ਵੀ ਕਿਹਾ ਹੋਇਆ, ਅਸੀਂ ਹੱਲ ਕਰ ਦਾਂਗੇ ਇੱਕ ਦੋ ਦਿਨਾਂ ਵਿੱਚ ਵਿੱਚ।
ਤੁਹਾਡੀ
ਅਤੇ ਵਿਦਿਆਰਥੀ ਉਸ ਪਾਸੇ ਨਹੀਂ ਜਾਣ ਦਿੱਤਾ ਜਾਂਦਾ, ਪਰੰਤੂ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਉਹ ਉਸ ਸਾਈਡ ਤੋਂ ਹੀ ਲੰਘ ਕੇ ਜਾਂਦੇ ਹਨ, ਜਿਸ ਤੋਂ ਇਹ ਸਾਬਿਤ ਹੁੰਦਾ ਹੈ ਕਿ ਵਿਦਿਆਰਥੀ ਅਧਿਆਪਕਾਂ ਦੀ ਗੱਲਬਾਤ ਵੀ ਨਹੀਂ ਮੰਨਦੇ।
ਅਨੀਤਾ।
ਅਹ ਜਿਹੜਾ ਤੁਹਾਡਾ ਬਾਥਰੂਮ ਆ, ਉਹ ਕਿੱਥੇ ਆ?
ਇੱਧਰ।
ਸਾਹਮਣੇ ਜਾਂਦੇ ਹੋ?
ਹਾਂਜੀ।
ਬੂਟੀ ਦੇ ਵਿੱਚ ਦੀ ਜਾਂਦੇ ਹੋ?
ਰਸਤੇ ਬਣਾਇਆ ਹੋਇਆ ਹੈ।
ਰਸਤੇ ਬਣਾਏ ਹੋਏ ਨੇ?
ਉਹ ਜਿਹੜੀ ਬੂਟੀ ਲੱਗੀ ਹੋਈ ਹੈ, ਘਾਹ ਲੱਗਿਆ, ਉਹਦੇ ਵਿੱਚ ਹੀ ਲੰਘ ਕੇ ਜਾਂਦੇ ਤੁਸੀਂ?
ਨਹੀਂ, ਰਸਤੇ ਤੋਂ।
ਅੱਛਾ, ਵਿੱਚ ਹੀ ਰਸਤਾ ਬਣਾਇਆ ਹੋਇਆ ਉਹਦੇ, ਘਾਹ ਦੇ ਵਿੱਚ ਹੀ ਰਸਤਾ ਬਣਾਇਆ ਹੋਇਆ?
ਇੱਧਰਲੀ ਸਾਈਡ।
ਹੈ ਤਾਂ ਵਿੱਚ ਹੀ ਨਾ।
ਹੁਣ ਵੇਖਣਾ ਇਹ ਹੋਵੇਗਾ ਕਿ ਇਸ ਸਕੂਲ ਦੀ ਸਫਾਈ ਕਦੋਂ ਤੱਕ ਹੋਵੇਗੀ ਜਾਂ ਫਿਰ ਕਿਸੇ ਘਟਨਾ ਦੀ ਉਡੀਕ ਕਰ ਰਹੀ ਹੈ। ਖੰਨਾ ਤੋਂ ਚਰਨ ਸਿੰਘ ਭੱਟੀ, jeeve punjab ਟੀਵੀ।